ਇਲਾਕੇ ਦਾ ਨਾਮਵਰ ਸਕੂਲ ਮੰਨੂ ਵਾਟਿਕਾ, ਜਿੱਥੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਦੇ ਵਿੱਚ ਵੀ ਮੋਹਰੀ ਰੋਲ ਨਿਭਾ ਰਿਹਾ ਹੈ, ਉੱਥੇ ਹੀ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਇਹ ਸਕੂਲ 11 ਮੈਡਲ ਅਤੇ 1,10,000 ਰੁਪਈਆ ਨਗਦ ਇਨਾਮ ਜਿੱਤ ਕੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਜਿੱਥੇ ਹੀ ਇੱਕ ਛੋਟੀ ਬੱਚੀ ਖਿੱਚ ਦਾ ਕੇਂਦਰ ਰਹੀ, ਜਿਸ ਨੇ ਵੂਸ਼ੂ ਗੇਮ ਦੇ ਵਿੱਚ ਦੋ ਵਾਰ ਵਧੀਆ ਚੰਗਾ ਪ੍ਰਦਰਸ਼ਨ ਕਰਕੇ ਦੋ ਮੈਡਲ ਜਿੱਤੇ ਹਨ।
Good morning, everyone. My name is Seerat. I am from LKG Lotus.
One two, one two punch.
One.
ਆਹ ਵਾਲਾ।
Again, again, again.
One, two, Three, four, five.
ਆਹ, one two.
ਛੋਟੇ, ਕੀ ਨਾਮ ਹੈ ਤੇਰਾ?
ਹਰਦਵਿੰਦਰ ਸਿੰਘ ਜੀ।
ਹਰਦਵਿੰਦਰ, ਤੁਸੀਂ ਕਿਹੜੀ ਗੇਮ ਨੂੰ ਰਿਪਰੈਜ਼ੈਂਟ ਕਰਦੇ ਹੋ?
ਮੇਰਾ ਨਾਮ ਹਰਦਵਿੰਦਰ ਸਿੰਘ ਹੈ। ਮੈਂ ਮੰਨੂ ਵਾਟਿਕਾ ਦਾ ਸਕੂਲ ਦਾ ਸਟੂਡੈਂਟ ਹੈ। ਮੈਂ ਰਾਈਫਲ ਸ਼ੂਟਿੰਗ ਕਰਦਾ। ਮੇਰਾ ਜ਼ਿਲ੍ਹੇ ਚੋਂ ਫਸਟ ਗੋਲਡਨ ਮੈਡਲ ਹੈ, ਪੰਜਾਬ ਚੋਂ ਸੈਕਿੰਡ ਮੈਡਲ ਹੈ ਤੇ ਨੈਸ਼ਨਲ ਪਾਰਟਿਸਿਪੇਸ਼ਨ ਹੈ।
ਅਗਲਾ ਨਿਸ਼ਾਨਾ ਤੁਹਾਡਾ ਕੀ ਹੈ?
ਮੇਰਾ ਅਗਲਾ ਨਿਸ਼ਾਨਾ ਓਲੰਪਿਕਸ ਹੈ।
ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ ਤੇ ਓਲੰਪਿਕਸ ਨੂੰ ਲੈ ਕੇ?
ਬਹੁਤ ਵਧੀਆ।
ਤੁਹਾਨੂੰ ਕੀ ਲੱਗਦਾ, ਤੁਸੀਂ ਕਿੰਨੀ ਕੁ ਓਲੰਪਿਕਸ ਦੇ ਵਿੱਚ ਤੁਹਾਡਾ ਕੀ ਉਹ ਰਹੂਗਾ?
ਮੇਰੇ ਹਿਸਾਬ ਨਾਲ ਤਾਂ ਫਸਟ ਪੋਜੀਸ਼ਨ ਮਿਲ ਜਾਂਦੀ ਹੈ।
ਅਮਨਦੀਪ ਸਿੰਘ ਜੀ, ਤੁਸੀਂ ਮੰਨੂ ਵਾਟਿਕਾ ਸਕੂਲ ਦੇ ਵਿੱਚ ਖੇਡ ਵਿਭਾਗ ਦੇ ਮੁਖੀ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਹੋ। ਮੰਨੂ ਵਾਟਿਕਾ ਸਕੂਲ ਦੀਆਂ ਕਿਸ ਤਰ੍ਹਾਂ ਦੀਆਂ ਪ੍ਰਾਪਤੀਆਂ ਰਹੀਆਂ ਖੇਡਾਂ ਵਤਨ ਪੰਜਾਬ ਦੇ ਵਿੱਚ?
ਸਰ, ਜਿਹੜਾ ਸਾਡਾ ਸਕੂਲ ਹੈ, ਸਪੋਰਟਸ ਦੇ ਵਿੱਚ ਇੱਕ ਹੱਬ ਦੇ ਤੌਰ ਤੇ ਉੱਭਰ ਕੇ ਅੱਗੇ ਆ ਰਿਹਾ ਹੈ। ਸਾਡਾ ਵਤਨ ਪੰਜਾਬ ਦੇ ਵਿੱਚ ਸਾਡੇ ਗੋਲਡ, ਮਤਲਬ 11 ਮੈਡਲ ਨੇ, ਜਿਹਦੇ ਵਿੱਚੋਂ ਨੌਂ ਮੈਡਲ ਸਾਡੇ ਗੋਲਡ ਨੇ ਜੀ, ਤੇ ਇੱਕ ਮੈਡਲ ਸਾਡਾ ਸਿਲਵਰ ਹੈ ਤੇ ਇੱਕ ਬਰਾਊਨ ਹੈ, ਤੇ 1,10,000 ਰੁਪਇਆ ਸਾਡੇ ਬੱਚਿਆਂ ਨੇ ਇਹਦੇ ਵਿੱਚੋਂ ਅਮਾਉਂਟ ਪ੍ਰਾਪਤ ਕੀਤਾ ਹੈ। ਤੇ ਸਪੋਰਟਸ ਦੇ ਵਿੱਚ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈਗਾ। ਤੇ ਇੱਕ ਸਾਡੀ ਹਰਸੀਰਤ ਕੌਰ ਲੜਕੀ, ਜਿਹੜੀ ਪਿਛਲੇ ਸਾਲ ਨਰਸਰੀ ਦੇ ਵਿੱਚ ਵੀ ਗੋਲਡ ਮੈਡਲ ਸੀ, ਇਸ ਵਾਰ ਵੀ ਉਹ LKG ਦੇ ਵਿੱਚ ਵੀ ਗੋਲਡ ਮੈਡਲ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਅੱਗੇ ਲੈ ਕੇ ਜਾ ਰਹੇ ਹਾਂ ਸਕੂਲ ਨੂੰ। ਅਸੀਂ ਸਵੀਮਿੰਗ ਪੂਲ ਵੀ ਬਣਾ ਰਹੇ ਹਾਂਗੇ ਤੇ ਅਸੀਂ ਘੋੜਾ ਸਵਾਰੀ ਵੀ ਚਲਾ ਰਹੇ ਹਾਂ ਸਕੂਲ ਦੇ ਵਿੱਚ, ਤੇ ਅਸੀਂ ਇੱਕ ਸਿੰਥੈਟਿਕ ਟਰੈਕ ਤਿਆਰ ਕਰਕੇ ਤੇ ਐਥਲੀਟ ਪੈਦਾ ਕਰ ਰਹੇ ਹਾਂ, ਜਿਹੜੇ ਕਿ ਪੂਰੇ ਪੰਜਾਬ ਦੇ ਵਿੱਚ ਤੇ ਪੂਰੇ ਇੰਡੀਆ ਲੈਵਲ ਦੇ ਓਲੰਪਿਕ ਦੇ ਵਿੱਚ ਸਾਡਾ ਨਿਸ਼ਾਨਾ ਹੈ ਵੀ ਸਾਡੇ ਸਕੂਲ ਦੇ ਬੱਚੇ ਓਲੰਪਿਕ ਦੇ ਤੱਕ ਸਾਡਾ ਸਕੂਲ ਦਾ ਨਾਂ ਰੋਸ਼ਨ ਕਰਨ। ਅਸੀਂ ਸਪੋਰਟਸ ਦਾ ਇੱਕ ਇਹੋ ਜਿਹਾ ਦਰਖਤ ਲਾ ਕੇ ਜਾ ਰਹੇ ਹਾਂ ਸਕੂਲ ਦੇ ਵਿੱਚ, ਜਿਹੜਾ ਆਉਣ ਵਾਲੇ ਬਹੁਤ ਸਮੇਂ ਤੱਕ ਫਲ ਦਿੰਦਾ ਰਹੂਗਾ ਜੀ।